ਫੜ ਬਣਾ ਲੈ ਫੜ ਬਣਾ ਪਾ ਵਾ ਸਾਰਾ ਵੇਖੋ ਬਿਲੋ ਆ ਕੀ ਕੀਤਾ ਵਾ ਆ ਆ ਕੀ ਆ ਮਿਆਂ ਕੀ ਸਰ ਤੁਸੀਂ ਕੋ ਨਹੀਂ ਰੋਟੇ ਕੋ ਨਹੀਂ ਬਣਾ ਮੇਰਾ ਨਾਮ ਜੀਜੀਤ ਸਿੰਘ ਹੈ ਜੀ son of ਹਰਨੇਕ ਸਿੰਘ ਮੈਂ ਸੇਚਾ ਨਗਰ ਦਾ ਰਹਿਣ ਵਾਲਾ ਪਿੰਡ ਦਾ ਮੈਂ ਗੁਰਦੁਰ ਸਾਹਿਬ 13 14 ਸਾਲ ਤੋਂ ਸੇਵਾ ਕਰ ਰਿਹਾ ਗਰੰਤੀ ਸਾਹਿਬਾਨ ਦੀ ਉਥੋਂ ਦੇ ਕੋਈ ਨਸ਼ਾ ਤਸਕਰ ਹਨ 3-4-5 ਜੀ ਹਨ ਪਰਿਵਾਰ ਦੇ ਬਹੁਤ ਹੀ ਜ਼ਿਆਦਾ ਧੰਦਾ ਮਾੜਾ ਕਰਦੇ ਹਨ ਚੱਟੇ ਦਾ ਕੰਮ ਕਰਦੇ ਹਨ ਉਹ ਰੋਜ਼ ਹੀ ਰਾਤ ਨੂੰ ਗੱਡੀ ਲਿਆਣ ਕੇ ਨਸ਼ੇ ਵਾਲੀ ਉੱਥੇ ਘਲਾਰਦੇ ਸਨ ਗੁਰਦੁਆਰੇ ਸਾਹਿਬ ਉਹਨਾਂ ਨੂੰ ਮੈਂ ਕਿਹਾ ਭਾਈ ਵੀ ਗੱਡੀ ਨਾ ਲਾਓ ਇੱਥੇ ਇਹਦੇ ਵਿੱਚ ਨਸ਼ਾ ਲਿਆਣ ਕੇ ਤੁਸੀਂ ਗੁਰਦੁਆਰੇ ਗੱਡੀ ਡੱਕਦੇ ਹੋ ਮਾੜੀ ਗੱਲ ਹੈ ਧੁਰੂ ਕਰੇ ਕੰਮ ਚੰਗਾ ਨਹੀਂ ਹੈ ਤੇ ਉਹਨਾਂ ਨੇ ਜਾਨੀ ਕਿ ਸਾਡੇ ਸੰਗਨਾਨ ਦੀ ਸਰਾਂਗ ਭੋਗ ਪੈਂਦਾ ਖੰਡਪੜ ਸਾਹਿਬਾਂ ਦਾ ਯਾਨੀ ਕਿ ਸਗਨਾਰ ਵਾਲੇ ਦਿਨ ਤੋਂ ਦੋਵੇ ਦਿਨ ਭੋਗ ਪਿਆ ਵਾ ਤੇ ਮਤਲਬ ਉਹਨਾਂ ਨੂੰ ਮੈਂ ਗੱਡੀ ਤੋਂ ਰੋਕਿਆ ਉਹਨਾਂ ਨੇ ਮੈਨੂੰ ਅੰਦਰ ਵੜਕੀ ਦਾ ਉਹਨਾਂ ਨੇ ਮੇਰੇ ਕੇਸਾਂ ਦੀ ਬੇਦਵੀਂ ਕਿਦੀ ਪਾਗ ਲਾ ਦਿੱਤੀ ਕੇਸਾਂ ਨੂੰ ਯਾਨੀ ਕਿ ਖਿੱਚਿਆ ਤੇ ਜਦੋਂ ਮੈਂ ਛੋਟ ਛੜਾ ਕੇ ਭੱਜਣ ਲੱਗਾ ਤੇ ਮੇਰੇ ਸਿਰ ਦੇ ਵਿੱਚ ਟੋਕੀ ਮਾਰੀ ਆ ਮੇਰਾ ਸਿਰ ਵੜ ਦਿੱਤਾ ਉਹਨਾਂ ਨੇ ਮੇਰੇ ਲੱਕ ਦੇ ਵਿੱਚ ਵੀ ਉਹਨਾਂ ਨੇ ਮਾਰੀਆਂ ਬਹੁਤ ਜਿਆਦਾ ਮੈਨੂੰ ਸੱਟਾਂ ਲਾਈਆਂ ਇਹਨਾਂ ਨਾਲ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏ ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਇਨੇ ਲੋਕਾਂ ਤੇ ਹਮਲਾ ਹੋਇਆ ਹਾਂਜੀ ਕਿੰਨੇ ਲੋਕ ਜ਼ਖਮੀ ਨੇ ਤਕਰੀਬਨ ਮੇਰੀ ਮਾਤਾ ਦੀ ਬਾਹਂ ਤੋੜ ਗਏ ਆ ਮੇਰੇ ਸਿਰ ਤੇ ਸੱਟ ਲੱਗਿਆ ਮੇਰੇ ਲੱਕ 'ਚ ਵੀ ਸੱਟ ਲੱਗਿਆ ਕਿੰਨੇ ਜਣੇ ਸੀ ਉਹ ਇਹ ਤਕਰੀਬਨ 5 ਜੀਸਨ ਤੇਜ ਦਾ ਹਥਿਆਰ ਵੀ ਸੀ ਉਹਨਾਂ ਕੋਲ ਹਥਿਆਰ ਉਹਨਾਂ ਕੋਲ ਤੇਖੀ ਹਥਿਆਰ ਸਨ ਇੱਕ ਦੇ ਟੋਕੀ ਸੀ ਕੋਈ ਕਿਰਪਾਨ ਕੋਈ ਡਾਂਗਾ ਸੋਟੀ ਇਸ ਤਰ੍ਹਾਂ ਕਰਕੇ ਤਿਆਰ ਤਿੱਖੇ ਸਾਨੂੰ ਪਹਿਲਾਂ ਵੀ ਕਦੇ ਤੁਹਾਡਾ ਇਤਤਾਲ ਨਾਲ ਝਗੜਾ ਹੋਇਆ ਨਹੀਂ ਜੀ ਹੁਣ ਤਕਰੀਬਨ 5-7 ਦਿਨ ਤੋਂ ਚੱਲ ਰਹੀ ਹੈ ਗੱਲਬਾਤ ਇਸੇ ਗੱਡੀਆਂ ਦੇ ਸਬੰਧ ਦੇ ਵਿੱਚ ਮੈਂ ਕਿਹਾ ਉੱਥੇ ਗੱਡੀ ਨਾਲ ਆਓ ਤੁਸੀਂ ਮਾੜਾ ਕਰਮ ਕਰਦੇ ਹੋ ਇਸ ਕਰਕੇ ਉਹਨਾਂ ਨੇ ਮੇਰੇ ਉੱਤੇ ਹਮਲਾ ਕੀਤਾ ਹੈ ਸਰਕਾਰ ਨੂੰ ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ ਮਤਲਬ ਇਹਨਾਂ ਦੇ ਅੱਗੇ ਵੀ ਪਰਚੇ ਬੋਲ ਰਿਹਾ ਨੈੱਟ ਦੇ ਉੱਪਰ ਕਿੰਨਾ ਬੰਦਿਆਂ ਨੇ ਮੇਰੇ ਨਾਲ ਹਮਲਾ ਕੀਤਾ ਸਰਕਾਰ ਤਾਂ ਕਦੇ ਨਸ਼ਾ ਖਤਮ ਹੋ ਗਿਆ ਨਸ਼ਾ ਨਹੀਂ ਵੇਚ ਰਿਹਾ ਸ਼ਰੇਆਮ ਨਸ਼ਾ ਵੇਚ ਰਿਹਾ ਜੀ ਇਹਨਾਂ ਦਾ ਸਿੱਧਾ ਸਿੱਧਾ ਪਾਕਿਸਤਾਨੋਂ ਆ ਰਿਹਾ ਨਸ਼ਾ ਇਹ ਬਹੁਤ ਹੀ ਵੱਡੇ ਨਸ਼ੇ ਦੇ ਤਸਕਰਾਂ ਹਨ ਬਹੁਤ ਵੱਡੇ ਨਸ਼ੇ ਦੇ ਵਪਾਰੀ ਹਨ ਕਿਸੇ ਨੂੰ ਪਿੰਡ ਦੇ ਵਿੱਚ ਇਹ ਜੀ ਨਹੀਂ ਦੇਂਦਾ ਬਹੁਤ ਹਮਲੇ ਅੱਗੇ ਵੀ ਇਹਨਾਂ ਕੀਤੇ ਆ ਲੋਕਾਂ ਉੱਪਰ ਕਹਿੰਦੇ ਆ ਤੈਨੂੰ ਗੋਲੀ ਮਾਰ ਦੇਣੀ ਜੇ ਤੂੰ ਬੋਲਿਆ ਇੱਥੋਂ ਤੱਕ ਤੌਕੀਆਂ ਦਿੱਤੀਆਂ ਜਾਂਦਾ ਸਾਰਾ ਵੇਖੋ ਪਹਿਲਾਂ ਆ ਕੀ ਕੀਤਾ ਵਾ ਆ ਆ ਕੀ ਆ ਨੀ ਆ ਕੀ ਸਰ ਤੁਸੀਂ ਕਹ ਨਹੀਂ ਗੱਲ ਨਹੀਂ ਤੇ ਕੋਈ ਲੜਨੀ ਨਹੀਂ ਆਹ ਚੱਲ ਉਹ ਫੜੋ